ਸਾਈਹਰ ਕੀ ਨਾਮ ਹੈ ਆਪਣਾ ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਅੱਜ ਜਿਹੜੀ ਭੰਗਲਾ ਲਾਹਤ ਨਗਰ ਦੇ ਵਿੱਚ ਸਮੂਹ ਬੱਲਾ ਨਿਵਾਸੀਆਂ ਦੀ ਮੀਟਿੰਗ ਹੋਈ ਹੈ ਤੁਹਾਡੀ ਮੀਟਿੰਗ ਦਾ ਏਜੰਡਾ ਕੀ ਹੈਗਾ ਆ ਸਾਡੀ ਮੀਟਿੰਗ ਦਾ ਏਜੰਡਾ ਇਹ ਹੈ ਸਾਡੀ ਸਿੱਖ ਕੌਮ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮ ਅਪਣਾ ਰਹੀ ਹੈ ਉਹ ਕਿਉਂਕਿ ਚੰਦ ਪੈਸਿਆਂ ਬਾਰੇ ਚੰਦ ਪੈਸਿਆਂ ਬਾਰੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਸਿੱਖਾਂ ਨੇ ਸਿੱਖੀ ਧਰਮ ਵਾਸਤੇ ਕੀ ਕੁਛ ਨਹੀਂ ਕੀਤਾ ਹੈਗਾ ਸਿੱਖੀ ਧਰਮ ਵਾਸਤੇ ਆਪਣੇ ਪਰਿਵਾਰ ਵਾਰ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਮਾਤਾ ਬੱਚੇ ਤੱਕ ਵਾਰ ਦਿੱਤੇ ਕਿਸ ਵਾਸਤੇ ਆਪਣੇ ਧਰਮ ਪਿੱਛੇ। ਔਰ ਕਈ ਚੰਦ ਲੋਗ ਇਦਾਂ ਦੇ ਆ ਕਿ ਆਪਣੇ ਚਾਰ ਪੈ ਨੋਟਾਂ ਪਿੱਛੇ ਚਾਰ ਪੈਸਿਆਂ ਪਿੱਛੇ ਆਪਣੇ ਸਿੱਖ ਧਰਮ ਨੂੰ ਛੱਡ ਕੇ ਦੂਸਰੇ ਧਰਮ ਨੂੰ ਅਪਣਾ ਰਹੇ ਆ। ਇਹ ਪੈਸੇ ਕਿਹੜੇ ਕਿ ساری ਉਮਰ ਨਾਲ ਨਹੀਂ ਜਾਣੇ ਹੈਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਚੰਦ ਪੈਸਿਆਂ ਪਿੱਛੇ ਆਪਣੇ ਧਰਮ ਨੂੰ ਨਾ ਛੱਡੋ ਸਿੱਖੀ ਅਪਣਾਓ ਔਰ ਆਪਣੇ ਬੱਚਿਆਂ ਨੂੰ ਵੀ ਇਹ ਹੀ ਸਿਖਿਆ ਦਿਓ ਕਿ ਸਾਡਾ ਸਿੱਖ ਧਰਮ ਕੀ ਕੁਛ ਕੀਤਾ ਹੈ ਕੀ ਕੁਛ ਕਰਦਾ ਹੈ ਔਰ ਸਾਡਾ ਸਿੱਖ ਧਰਮ ਦੁਨੀਆ ਵਿੱਚ ਕਿੰਨੇ ਚੰਗੇ ਕੰਮ ਕਰਦਾ ਹੈ ਲੰਗਰ ਲਾਉਂਦੇ ਹਨ ਔਰ ਵੀ ਕਈ ਚੰਗੇ ਕੰਮ ਕਰਦੇ ਹਨ ਗਰੀਬਾਂ ਦੀ ਮਦਦ ਕਰਦੇ ਹਨ ਤਾਂ ਫਿਰ ਵੀ ਆਪਣੇ ਸਿੱਖ ਧਰਮ ਨੂੰ ਛੱਡ ਕੇ ਦੂਸਰਾ ਧਰਮ ਕਿਉਂ ਅਪਣਾ ਰਹੇ ਆ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਅਫਤਾਬ ਸਿੰਘ ਅਜੇ ਤੱਕ ਜਿਹੜਾ ਸਿੱਖੀ ਧਰਮ ਛੱਡ ਕੇ ਇਸ ਮੱਲੇ 'ਚ ਕਿੰਨੇ ਕੁ ਲੋਕੀ ਦੂਸਰੇ ਧਰਮ ਨੂੰ ਅਪਣਾ ਚੁੱਕੇ ਆ ਇਹ ਪੰਜਾਂਤ ਬਹਿ ਗਈ ਪਰਵਾਹ ਜੋ ਗਈ ਇਸ ਕਰਕੇ ਤੁਹਾਨੂੰ ਸਾਡੇ ਕਾਪਣਾ ਦੇ ਰਿਕੁਐਸਟ ਕਰ ਰਹੇ ਆ ਕਿ ਤੁਸੀਂ ਮਾਰੇ ਆਪਣਾ ਸਿਰ ਫੇ ਸਿੱਖੀ ਧਰਮ 'ਚ ਆਪਣਾ ਅਪਣਾਓ ਸਿੱਖੀ ਧਰਮ 'ਚ ਆਓ ਤੇ ਆਪ ਤੁਹਾਡੀ ਫੇ ਤੁਹਾਡਾ ਮੋਸਟ ਵੈਲਕਮ ਆ ਇਸ ਧਰਮ 'ਚ ਕੋਈ ਤਰ੍ਹਾਂ ਕਿਸੇ ਪ੍ਰਕਾਰ ਦੀ ਹੈਗੀ ਦਿੱਕਤ ਆ ਜੋ ਵੀ ਦਿੱਕਤ ਆ ਕੋਈ ਲੈਣਾ ਦੇਣਾ ਸਾਡੇ ਅੱਗੇ ਸਾਡਾ ਸ਼ੇਅਰ ਕਰੋ ਆਗੇ ਵੀ ਤੁਹਾਡੀ ਪੂਰੀ ਮਦਦ ਕਰਾਂਗੇ ਤੁਸੀਂ ਆਪਣਾ ਅਪਣਾ ਧਰਮ ਨੂੰ ਸਿੱਖੀ ਧਰਮ ਬਣਾਓ ਆਇਤੀ ਜਿਹੜੀ ਸਾਡੀ ਮੀਟਿੰਗ ਰੱਖੀ ਗਈ ਆ ਉਹ ਕਿਸ ਕਰਕੇ ਰੱਖ ਉਹਨਾਂ ਨੂੰ ਆਪਾਂ ਇਸ ਕਰਕੇ ਆਪਾਂ ਬਚਕਾਰ ਕਰ ਰਹੇ ਆ ਜੇ ਤੁਸੀਂ ਸਾਡੇ ਚ ਆ ਜਾਓਗੇ ਤਾਂ ਠੀਕ ਹੈ ਤੇ ਤੁਹਾਡਾ ਬਾਈ ਕੱਟ ਕਰਾਂਗੇ ਆਪਾਂ ਤੁਹਾਡਾ ਕਿਸੇ ਰੂਪ ਕਰ ਲੈਣ ਦੇ ਨਹੀਂ ਕੀਤਾ ਜਾਏਗਾ ਕਿਸੇ ਕਾਰਨ ਦਾ ਕੋਈ ਸਿੱਖੀ ਧਰਮ ਦਾ ਜੇ ਤੁਸੀਂ ਆ ਜਾਓਗੇ ਤੁਹਾਡਾ ਸਹੀ ਠੀਕ ਹੈ ਭਾਈ ਦਾ ਕੀ ਨਾਮ ਆਪਣਾ ਕਸ਼ਮੀਰ ਸਿੰਘ ਜੀ ਤੁਸੀਂ ਯਾਨੀ ਇਸ ਮੀਟਿੰਗ ਦਾ ਹਿੱਸਾ ਬਣੇ ਹੋ ਜੀ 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 ਇਹ ਕਹਿਣਾ ਤੁਹਾਡਾ ਅਸੀਂ ਇਸ ਸੰਬੰਧ ਵਿੱਚ ਰੱਖੀ ਮੀਟਿੰਗ ਕਿ ਜਿਹੜੇ ਕਿ ਦੂਸਰੇ ਕੌਮ ਨੂੰ ਆਪਣੀ ਕੌਮ ਨੂੰ ਛੱਡ ਕੇ ਦੂਸਰੀ ਕੌਮ ਚ ਜਾ ਰਹੇ ਹਨ ਅਸੀਂ ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਰੱਖੀ ਹੈ ਇਹ ਇਸ ਆਪਣੇ ਸਿੱਖੀ ਕੌਮ ਨੂੰ ਤੁਸੀਂ ਕਾਇਮ ਰੱਖੋ ਇਹਦੇ ਵਿੱਚ ਬਹੁਤ ਸਾਨੂੰ ਸਹੂਲਤਾਂ ਸਾਡੇ ਸਿੱਖਾਂ ਨੇ ਸਿੱਖੀ ਨੇ ਸਾਡੇ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਤੇ ਦੂਸਰੇ ਧਰਮ ਨੂੰ ਤੁਸੀਂ ਚੰਦ ਪੈਸੇ ਪਿੱਛੇ ਜਾ ਰਹੇ ਹੋ ਬਾਹਰ ਉਹ ਸਾਨੂੰ ਅੱਛਾ ਨਹੀਂ ਲੱਗਾ ਸਾਨੂੰ ਕਿ ਜਿਹੜਾ ਵੀ ਸਾਡੀ ਬਲਾਦਰੀ ਚੋਂ ਨਿਕਲ ਕੇ ਬਾਹਰ ਜਾਏਗਾ ਉਹਦੇ ਵਾਸਤੇ ਸਾਡੇ ਵਾਸਤੇ ਬਾਈਕਾਟ ਹੋਏਗਾ ਸਾਡੇ ਵਾਸਤੇ ਅਸੀਂ ਉਹਦੇ ਘਰ ਵਿੱਚ ਨਾ ਮਰਨਾ ਨਾ ਜਿਨਾ ਸਾਡੇ ਵਾਸਤੇ ਬਾਈਕਾਟ ਸਾਰਾ ਕੁਝ ਹੋਏਗਾ ਅਸੀਂ ਉਹਨਾਂ ਆਵਾਂਗੇ ਨਾ ਜਾਵਾਂਗੇ ਉਹ ਸਾਡੇ ਘਰ ਦੇ ਵਿੱਚ ਬਿਲਕੁਲ ਦਾ ਫਤਿਹ ਹੋਏਗਾ ਸਾਡੇ ਜਿਹੜਾ ਬਾਈ ਬਾਈ ਕੀ ਨਾ ਤੁਹਾਡਾ ਬਲਜੀਤ ਸਿੰਘ ਜੀ ਕੀ ਕਹਿਣਾ ਤੁਹਾਡਾ ਸਾਡਾ ਕਹਿਣਾ ਇਹ ਸੀ ਵੀ ਸਾਡੇ ਮਹੱਲੇ 'ਚ ਕੁਝ ਬੰਦੇ ਆਪਣੇ ਧਰਮ ਬਦਲੀ ਕਰ ਰਹੇ ਸਨ ਇਸ ਕਰਕੇ ਮੀਟਿੰਗ ਰੱਖੀ ਗਈ ਹੈ ਇਸ ਸੰਬੰਧ ਵਿੱਚ ਇਸ ਸੰਬੰਧ ਵਿੱਚ ਤੇ ਉਹਨਾਂ ਨੂੰ ਜਾਗਰਤ ਕੀਤਾ ਅਸੀਂ ਵੀ ਜੇ ਤੁਸੀਂ ਮੁੜ ਕੇ ਆਉਣਾ ਚਾਹੁੰਦੇ ਸਾਡੇ ਧਰਮ 'ਚ ਵਾਪਸੀ ਗੋਸਟ ਵੈਲਕਮ ਹੈ ਅਗਰ ਨਹੀਂ ਤੋ ਫਿਰ ਉਹਨਾਂ ਦਾ ਸਾਡਾ ਬਿਲਕੁਲ ਬਾਈਕਾਟ ਹੈ ਭਾਈ ਮੈਡਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨਿੰਦਰ ਕੌਰ ਹੈ ਜੀ ਤੁਸੀਂ ਅੱਜ ਮੱਲਾ ਇੱਥੇ ਕ੍ਰੀਮ ਨਗਰ ਚਾਹੀਏ ਲਾਭ ਨਗਰ ਮੈਂ ਲਾਭ ਨਗਰ ਵੀ ਚਾਹੀਈ ਹੈ ਜੀ ਮੈਂ ਕਮਾਲ ਤੋਂ ਕਮਾਲਪੁਰ ਤੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੀ ਪ੍ਰਧਾਨ ਵੀ ਹੈਗੀ ਆ ਤੇ ਮੈਂ ਇੱਥੇ ਸ਼ਿਭਾਸ਼ ਨਗਰ ਲਾਭ ਨਗਰ ਸਾਰੇ ਗੁਰਦੁਆਰਿਆਂ ਦੇ ਪ੍ਰਧਾਨਾਂ ਨੂੰ ਇੱਥੇ ਮਹਿਲਾਵਾਂ ਨੂੰ ਭੈਣਾਂ ਨੂੰ ਆਪਣੇ ਨੂੰ ਬੇਨਤੀ ਕਰਨ ਵਾਸਤੇ ਆਈਆਂ ਕਿ ਆਪਣਾ ਜਿਹੜਾ ਸਿੱਖੀ ਧਰਮ ਹੈ ਆਪਣਾ ਸਿੱਖੀ ਧਰਮ ਛੱਡ ਕੇ ਕਿਤੇ ਨਾ ਜਾਓ ਕਿਸੇ ਹੋਰ ਧਰਮ ਨੂੰ ਨਾ ਬਣਾਓ ਮੈਂ ਆਪਣੇ ਭੈਣਾਂ ਨੂੰ ਇਹ ਕਹਿਣ ਆਈਆਂ ਕਿ ਮੇਰੀਆਂ ਭੈਣਾਂ ਨੂੰ ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੈ ਅਗਰ ਉਹ ਕਿਸੇ وجہ ਨਾਲ ਕਿਸੇ ਮਜਬੂਰੀ ਦੇ ਕਾਰਨ ਕਿਸੇ ਹੋਰ ਧਰਮ ਨੂੰ ਅਪਣਾ ਰਹੇ ਆ ਤੇ ਉਹ ਮੈਨੂੰ ਜਾਂ ਮੇਰੇ ਹੋਰ ਵੀ ਮੈਂਬਰਾਂ ਨੂੰ ਆਪਣੀ ਜਿਹੜੀ ਮਜਬੂਰੀ ਦੱਸਣ ਤਾਂ ਕਿ ਮੈਂ ਉਹਨਾਂ ਦੀ ਹੈਲਪ ਕਰ ਸਕਾਂ ਤਾਂ ਕਿ ਮੈਂ ਉਹਨਾਂ ਨੂੰ ਅੱਗੇ ਚੱਲ ਕੇ ਵੱਧ ਚੜ ਕੇ ਉਹਨਾਂ ਦੇ ਨਾਲ ਖੜੀ ਰਵਾਂ ਤਾਂ ਕਿ ਉਹ ਕਿਸੇ ਵੱਲੋਂ ਡੋਲਣ ਨਾ ਮੈਂ ਆਪਣੀਆਂ ਸਾਰੀਆਂ ਮਾਤਾਵਾਂ ਭੈਣਾਂ ਨੂੰ ਇਹੀ ਕਹਾਂਗੀ ਕਿ ਦੇਖੋ ਜੇਕਰ ਅੱਜ ਅਸੀਂ ਔਰਤਾਂ ਆਪ ਇਕੱਠੀਆਂ ਹੋ ਕੇ ਬੁਲੰਦ ਆਵਾਜ਼ ਕੱਢਾਂਗੇ ਆ ਤਾਂ ਕਿ ਸਾਡੇ ਨਿਆਣੇ ਜਿਹੜੇ ਆ ਉਹ ਸਾਡੇ ਜਿਹੜੇ ਬੱਚੇ ਆ ਧੀਆਂ ਆ ਉਹ ਕਿਸੇ ਵੱਲੋਂ ਇਹ ਬਾਕੀ ਕੁਖ ਵਿੱਚ ਮਰਨ ਗਿਆ ਨਹੀਂ ਜਲਣ ਗਿਆ ਨਹੀਂ ਦਾਜ ਵੱਜੋਂ ਨਹੀਂ ਰਹਿਣ ਗਿਆ ਉਹ ਅੱਗੇ ਚੱਲ ਕੇ ਆਪਾਂ ਮੁਕਾਬਲਾ ਆਪ ਕਰ ਸਕਦੀ ਆ ਇਸ ਕਰਕੇ ਮੈਂ ਨਨ ਨੂੰ ਸਿੱਖੀ ਤੋਂ ਅਪਣਾਉਣ ਦੀ ਬੇਨਤੀ ਕਰਨ ਵਾਸਤੇ ਆਇਆ